Kurukshetra ਦੇ ਪਿੰਡ ਲਾਡਵਾ ਖੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ ਤੇ ਇਸ ਦਹਿਸ਼ਤ ਦੀ ਵਜ੍ਹਾ ਨੇ ਪਿੰਡ ਵਿੱਚ ਘੁੰਮਦੇ ਅਵਾਰਾ ਕੁੱਤੇ। ਦਰਅਸਲ ਬੀਤੇ ਦਿਨ ਇਹਨਾਂ ਅਵਾਰਾ ਕੁੱਤਿਆਂ ਨੇ ਪਿੰਡ ਦੇ ਚਾਲੀ ਸਾਲਾਂ ਸ਼ਖਸ ਜਰਨੈਲ ਸਿੰਘ ਨੂੰ ਨੋਚ-ਨੋਚ ਕੇ ਉਸ ਦੀ ਜਾਨ ਲੈ ਲਈ। ਘਟਨਾ ਦਾ ਪਤਾ ਲੱਗਣ ਤੇ ਪਿੰਡ ਵਾਸੀ ਮੌਕੇ ਤੇ ਪਹੁੰਚੇ ਤਾਂ ਜਰਨੈਲ ਸਿੰਘ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ ਸੀ। ਉਸ ਨੂੰ ਹਸਪਤਾਲ ਲਿਜਾਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਸ ਨੇ ਰਾਹ ਵਿੱਚ ਹੀ ਦਮ ਤੋੜ ਦਿੱਤਾ।
दिहाड़ी करके आता था वो, अपने गरीब बंदा है, अपने महा कुत्ते को घेर लिया, उसके पीछे कम से सौ कुत्ता ते ऊपर ही है, उन्हें पकड़ लिया। ये आदमी छिटवान गया ना, उन पर भी आप पड़े कुत्ते। फिर बहुत ज़्यादा ये आदमी गए, उसके जाकर उन्हें पाड़ दिया, कुत्ते ने मुंह भी पाड़ दिया जी, और बहुत बुरे वो क्या करा, परिवार उसका जमी गरीब है।
ਪਿੰਡ ਲਾਡਵਾ ਖੰਡ ਦੇ ਵਿੱਚ ਅਵਾਰਾ ਕੁੱਤਿਆਂ ਦੀ ਇੰਨੀ ਤਾਦਾਦ ਦੀ ਵਜ੍ਹਾ ਪਿੰਡ ਦੇ ਨੇੜੇ ਬਣਾਈ ਗਈ ਹੱਡਾ ਰੋੜੀ ਹੈ, ਜਿੱਥੇ ਕਰੀਬ ਅਠੱਤੀ ਪਿੰਡਾਂ ਦੇ ਲੋਕ ਆਪਣੇ ਮਰੇ ਹੋਏ ਜਾਨਵਰ ਸੁੱਟ ਜਾਂਦੇ ਨੇ। ਹੱਡਾ ਰੋੜੀ ਦੇ ਕਾਰਨ ਅਵਾਰਾ ਕੁੱਤਿਆਂ ਨੇ ਇਸ ਨੂੰ ਆਪਣਾ ਅੱਡਾ ਬਣਾ ਲਿਆ ਤੇ ਮਰੇ ਜਾਨਵਰਾਂ ਨੂੰ ਖਾ ਕੇ ਕੁੱਤੇ ਆਦਮਖੋਰ ਬਣ ਗਏ। ਹਾਲਾਤ ਇਹ ਨੇ ਕਿ ਇਹਨਾਂ ਕੁੱਤਿਆਂ ਦੇ ਡਰੋਂ ਲੋਕ ਸ਼ਾਮ ਨੂੰ ਘਰ ਤੋਂ ਬਾਹਰ ਤੱਕ ਨਹੀਂ ਨਿਕਲਦੇ। ਪਿੰਡ ਵਾਸੀਆਂ ਨੂੰ ਆਪਣੇ ਪਸ਼ੂਆਂ ਦੀ ਵੀ ਇਹਨਾਂ ਕੁੱਤਿਆਂ ਤੋਂ ਖਾਸ ਤੌਰ ਤੇ ਰਖਵਾਲੀ ਕਰਨੀ ਪੈਂਦੀ ਹੈ।
हाँ, बहुत डर के बहुत माहौल बना है जी उसका, ऐसे बहुत गाँव में बढ़ जाते हैं यहाँ का लोग, डरते हैं, अंदर बढ़ जाते हैं कुत्ते। कई कई पश, कई दो तीन पशु पकड़ भी लिए उन्होंने कुत्ते।
पशुओं की रखवाली करनी।
डेथ हो जाती है पशु की, वो घेर सका, बाकी आउट ऑफ का ना यहाँ घेरा जी। तो कुत्ते भी यहाँ बहुत भारी हो रहे जी। मान ले बच्चे वहाँ प्लस टू का स्कूल है इस टाइम, छोटे छोटे बच्चे आने जाने वाले बड़ी तंगी हो रही जी। अब ये हादसा होया, एक लड़का गुजर गया समझे से, आगे भी हो सकता है जी ऐसे।
ਹੱਡਾ ਰੋੜੀ ਦੀ ਸਮੱਸਿਆ ਦਾ ਮੁੱਦਾ ਹਲਕੇ ਦੇ ਵਿਧਾਇਕ ਸਾਹਮਣੇ ਚੁੱਕਿਆ ਗਿਆ ਤਾਂ ਉਹਨਾਂ ਹੱਡਾ ਰੋੜੀ ਨੂੰ ਉੱਥੋਂ ਹਟਾ ਕੇ ਕਿਤੇ ਹੋਰ ਲਿਜਾਣ ਦਾ ਭਰੋਸਾ ਦਿੱਤਾ, ਪਰ ਉਦੋਂ ਤੱਕ ਪਿੰਡ ਲਾਡਵਾਂ ਦੇ ਲੋਕਾਂ ਨੂੰ ਕੁੱਤਿਆਂ ਦੀ ਦਹਿਸ਼ਤ ਹੇਠ ਹੀ ਰਹਿਣਾ ਪਵੇਗਾ।
मैंने कुछ दिन पहले भी लोहारा गांव के सरपंच साहब को कहा था, क्योंकि उसके बिल्कुल नज़दीक ही स्टेडियम है, बच्चे भी खेलने के लिए जाते हैं। और मैं जल्दी कहूँगा उनको तुरंत इसको और जगह व्यवस्था करें।